ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 14 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 14 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ T20 cricket ਵਿੱਚ 7000 ਜਾਂ ਇਸ ਤੋਂ ਵੱਧ ਰਨ ਬਣਾਉਣ ਵਾਲਾ ਅੱਠਵਾਂ ਖਿਡਾਰੀ ਕੌਣ ਬਣਿਆ ਹੈ? ਹਾਂਜੀ, T20 cricket ਦੇ ਇਤਿਹਾਸ ਵਿੱਚ 7000 ਤੋਂ ਵੱਧ ਰਨ ਬਣਾਉਣ ਵਾਲਾ ਅੱਠਵਾਂ ਭਾਰਤੀ ਖਿਡਾਰੀ ਬਣਿਆ ਸੂਰਿਆ ਕੁਮਾਰ ਯਾਦਵ। Option B is the right answer. ਤੇ T20 cricket ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਭਾਰਤੀ ਖਿਡਾਰੀ ਕੌਣ ਆ? ਵਿਰਾਟ ਕੋਹਲੀ। ਇਹਨਾਂ ਨੇ 12,300 ਦੌੜਾਂ ਬਣਾਈਆਂ ਵਾ, ਠੀਕ ਹੈ। ਤੇ ਪਹਿਲੇ ਭਾਰਤੀ ਖਿਡਾਰੀ ਆ ਜਿਨ੍ਹਾਂ ਨੇ T20 ਦੇ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਰਨ ਬਣਾਏ ਆ। ਨੈਕਸਟ ਹੈ, ਭਾਰਤੀ ਫੌਜ ਨੇ ਹਾਲ ਹੀ ਵਿੱਚ ਐਂਟੀ ਟੈਂਕ ਗਾਈਡਡ ਮਿਜ਼ਾਈਲਾਂ ਦਾ ਸਫਲ ਪ੍ਰੀਖਣ ਕਿੱਥੇ ਕੀਤਾ? ਸਫਲ ਅਭਿਆਸ ਕੀਤਾ ਵਾ ਜੀ ਐਂਟੀ ਟੈਂਕ ਗਾਈਡਡ ਮਿਜ਼ਾਈਲਾਂ ਦਾ ਸਿੱਕਿਮ ਦੇ ਵਿੱਚ ਕੀਤਾ। ਕਿਹਨੇ ਕੀਤਾ ਵਾ? ਭਾਰਤੀ ਫੌਜ ਨੇ ਕੀਤਾ ਵਾ, ਠੀਕ ਹੈ। ਤੇ ਭਾਰਤੀ ਫੌਜ ਦੀ ਗੱਲ ਹੋ ਰਹੀ ਹੈ, ਸਿੱਕਿਮ ਦੇ ਵਿੱਚ ਇਹ ਸਫਲ ਅਭਿਆਸ ਹੋਇਆ ਵਾ। ਦੇਖ ਸਕਦੇ ਹੋ ਹੁਣ ਤੁਸੀਂ ਫਿਰ ਮੈਪ ਦੇ ਵਿੱਚ ਸਿੱਕਿਮ। ਸਿੱਕਿਮ ਦੀ ਕੈਪੀਟਲ ਕੀ ਆ? ਗੰਗਟੋਕ। ਚੀਫ ਮਿਨਿਸਟਰ ਆ ਪ੍ਰੇਮ ਸਿੰਘ ਤਮਾਂਗ, ਗਵਰਨਰ ਆ ਲਕਸ਼ਮਣ ਪ੍ਰਸਾਦ ਆਚਾਰੀਆ। ਸਿੱਕਿਮ ਦੇ ਵਿੱਚ ਕੰਚਨਜੰਗਾ ਨੈਸ਼ਨਲ ਪਾਰਕ ਆ। ਸਿੱਕਿਮ ਦੁਨੀਆ ਦਾ 100% ਆਰਗੈਨਿਕ ਸਟੇਟ ਬਣ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਏਸ਼ੀਆਈ ਕੁਸ਼ਤੀ ਚੈਂਪੀਅਨਸ਼ਿਪ 2024 ਕਿਸ ਦੇਸ਼ ਦੇ ਵਿੱਚ ਆਯੋਜਿਤ ਕੀਤੀ ਜਾ ਰਹੀ ਆ? ਹਾਂਜੀ, ਏਸ਼ੀਆਈ ਕੁਸ਼ਤੀ ਚੈਂਪੀਅਨਸ਼ਿਪ 2024 ਆਯੋਜਿਤ ਕੀਤੀ ਗਈ ਆ ਕਿਰਗਿਸਤਾਨ ਦੇ ਵਿੱਚ। Option C is the right answer. ਹੁਣ ਕਿਰਗਿਸਤਾਨ ਦੇ ਵਿੱਚ ਕੀਤੀ ਗਈ ਆ ਤੇ ਇੱਥੇ ਸਾਡਾ ਦੇਸ਼ ਭਾਰਤ ਆ, ਠੀਕ ਹੈ। ਇੱਥੇ ਆ ਪਾਕਿਸਤਾਨ, ਪਾਕਿਸਤਾਨ ਦੇ ਨਾਲ ਹੱਦ ਲੱਗਦੀ ਆ ਅਫਗਾਨਿਸਤਾਨ ਦੀ, ਅਫਗਾਨਿਸਤਾਨ ਦੇ ਨਾਲ ਤੁਸੀਂ ਦੇਖ ਸਕਦੇ ਹੋ ਉਜ਼ਬੇਕਿਸਤਾਨ ਤੇ ਇਸ ਦੇ ਨਾਲ ਪਿਆ ਵਾ ਕਿਰਗਿਸਤਾਨ। ਕਿਰਗਿਸਤਾਨ ਦੀ ਕੈਪੀਟਲ ਆ ਬਿਸ਼ਕੇਕ, ਕਰੰਸੀ ਆ ਕਿਰਗਿਸਤਾਨੀ ਡੋਮ, ਪ੍ਰੈਜ਼ੀਡੈਂਟ ਸੋਮ, ਕਿਰਗਿਸਤਾਨੀ ਸੋਮ ਕਰੰਸੀ ਆ, ਠੀਕ ਹੈ। ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਐਸ ਜਪਾਰੋ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਹਾਰੂਨ ਗਲੋਬਲ ਯੂਨੀਕੋਰਨ ਸੂਚਕਾਂਕ 2024 ਵਿੱਚ ਕੌਣ ਸਿਖਰ ਤੇ ਰਿਹਾ? ਯਾਨੀ ਕਿ ਸਭ ਤੋਂ ਵੱਧ ਯੂਨੀਕੋਰਨਸ ਕਿਹੜੇ ਦੇਸ਼ ਦੇ ਵਿੱਚ ਆ? ਤੇ ਇਹ ਹੈਗੀ ਆ USA ਦੇ ਵਿੱਚ। Option B is the right answer. ਦੂਸਰੇ ਨੰਬਰ ਤੇ ਆ ਚਾਈਨਾ ਤੇ ਸਾਡਾ ਦੇਸ਼ ਭਾਰਤ ਤੀਸਰੇ ਨੰਬਰ ਤੇ ਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇਹਦੇ ਵਿੱਚ ਟੌਪ ਤੇ ਆ USA। USA ਦੀ ਕੈਪੀਟਲ ਕੀ ਆ?
USA ਦੀ ਕੈਪੀਟਲ ਆ ਵਾਸ਼ਿੰਗਟਨ DC, currency ਆ ਅਮਰੀਕਨ ਡਾਲਰ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਜੋ ਬਾਈਡਨ। ਨੈਕਸਟ ਹੈ, ਹਾਲ ਹੀ ਵਿੱਚ ਭਾਰਤੀ ਜਲ ਸੈਨਾ ਲਈ ਫਲੀਟ ਸਪੋਰਟਸ ਜਹਾਜ਼ਾਂ ਦਾ ਪਹਿਲਾ ਸਟੀਲ ਕੱਟਣ ਵਾਲਾ ਸਮਾਰੋਹ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਭਾਰਤੀ ਜਲ ਸੈਨਾ ਲਈ ਫਲੀਟ ਸਪੋਰਟਸ ਜਹਾਜ਼ਾਂ ਦਾ ਪਹਿਲਾ ਸਟੀਲ ਕੱਟਣ ਵਾਲਾ ਸਮਾਰੋਹ ਹੈ ਜਿਹੜਾ, ਇਹ ਆਯੋਜਿਤ ਕੀਤਾ ਗਿਆ ਆਂਧਰਾ ਪ੍ਰਦੇਸ਼ ਦੇ ਵਿਸ਼ਾਖਾਪਟਨਮ ਦੇ ਵਿੱਚ। Option C is the right answer. Next ਹੈ, ਹਾਲ ਹੀ ਵਿੱਚ ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ 12 ਅਪ੍ਰੈਲ ਨੂੰ। Option B is the right answer. 12 ਅਪ੍ਰੈਲ 1961 ਨੂੰ ਯੂਰੀ ਗਾਗਰਿਨ ਨੇ ਪ੍ਰਿਥਵੀ ਦੀ ਪਰਿਕਰਮਾ ਕਰਕੇ ਪਹਿਲਾ ਰਿਕਾਰਡ ਬਣਾਇਆ ਸੀ, ਮਤਲਬ ਕਿ ਪਹਿਲੇ ਵਿਅਕਤੀ ਬਣੇ ਸੀਗੇ ਤੇ ਪਹਿਲੇ ਵਿਅਕਤੀ ਦਾ ਰਿਕਾਰਡ ਬਣਾਇਆ ਸੀ ਇਹਨਾਂ ਨੇ ਪ੍ਰਿਥਵੀ ਦੀ ਪਰਿਕਰਮਾ ਕਰਕੇ 12 ਅਪ੍ਰੈਲ 1961 ਨੂੰ ਯੂਰੇ ਗਾਗਰਿਨ। ਉਸ ਸਮੇਂ ਦੇ ਇਹ ਸੋਵੀਅਤ ਸੰਘ ਦੇ ਪੁਲਾੜ ਯਾਤਰੀ ਸੀ। ਸੋਵੀਅਤ ਸੰਘ ਹੁਣ ਕੀ ਆ? ਰਸ਼ੀਆ ਵਾ, ਠੀਕ ਹੈ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ ਦੇਖ ਸਕਦੇ ਹੋ ਤੁਸੀਂ ਅਪ੍ਰੈਲ ਦੇ ਇੰਪੋਰਟੈਂਟ ਡੇ ਮੈਂ ਬਿਲਕੁਲ ਸੀਕੁਐਂਸ ਵਾਈਜ਼ ਲਿਖੇ ਹੋਏ ਆ, ਰਿਵਾਈਜ਼ ਕਰੋ ਇਹਨਾਂ ਨੂੰ। 1 ਅਪ੍ਰੈਲ ਨੂੰ ਉਤਕਲ ਦਿਵਸ ਯਾਨੀ ਕਿ ਉੜੀਸਾ ਦਿਵਸ ਮਨਾਇਆ ਗਿਆ। 2 ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ। 3 ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ। 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਨ ਜਾਗਰੂਕਤਾ ਦਿਵਸ ਮਨਾਇਆ ਗਿਆ। 5 ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ। 6 ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ। 7 ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ। 9 ਅਪ੍ਰੈਲ ਨੂੰ CRPF ਬਹਾਦਰੀ ਦਿਵਸ ਮਨਾਇਆ ਗਿਆ। 10 ਅਪ੍ਰੈਲ ਨੂੰ ਵਿਸ਼ਵ ਹੋਮਿਓਪੈਥੀ ਦਿਵਸ ਮਨਾਇਆ ਗਿਆ। 11 ਅਪ੍ਰੈਲ ਨੂੰ ਰਾਸ਼ਟਰੀ ਸੁਰੱਖਿਅਤ ਮਾਂ ਦਿਵਸ ਅਤੇ ਵਿਸ਼ਵ ਪਾਰਕਿੰਸਨ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਸੰਯੁਕਤ ਫੌਜੀ ਅਭਿਆਸ ਡਸਟ ਲੀਕ ਭਾਰਤ ਅਤੇ ਕਿਸ ਦੇਸ਼ ਵਿਚਕਾਰ ਸ਼ੁਰੂ ਹੋਵੇਗਾ? ਹਾਂਜੀ, ਭਾਰਤ ਅਤੇ ਉਜ਼ਬੇਕਿਸਤਾਨ ਦੇ ਵਿਚਕਾਰ 15 ਅਪ੍ਰੈਲ ਨੂੰ ਸੰਯੁਕਤ ਫੌਜੀ ਅਭਿਆਸ ਹੋਣਾ, ਜਿਸ ਦਾ ਨਾਮ ਆ ਡਸਟ ਲੀਕ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਆ। ਡਸਟ ਲੀਕ ਕਿਹੜੇ ਦੇਸ਼ਾਂ ਦੇ ਵਿਚਕਾਰ ਹੋਣਾ? ਉਜ਼ਬੇਕਿਸਤਾਨ ਅਤੇ ਭਾਰਤ ਦੇ ਵਿਚਕਾਰ। ਕਦੋਂ ਹੋਣਾ? 15 ਅਪ੍ਰੈਲ ਨੂੰ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਹੁਣ ਉਜ਼ਬੇਕਿਸਤਾਨ ਦੀ ਗੱਲ ਹੋ ਰਹੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉਜ਼ਬੇਕਿਸਤਾਨ, ਇੱਥੋਂ ਦੀ ਕੈਪੀਟਲ ਆ ਤਾਸ਼ਕੰਦ, ਕਰੰਸੀ ਆ ਉਜ਼ਬੇਕਿਸਤਾਨੀ ਸੋਮ ਤੇ ਪ੍ਰੈਜ਼ੀਡੈਂਟ ਆ ਸ਼ਵਕਤ ਮਿਰਜ਼ੀਯੋਯੇਵ। ਨੈਕਸਟ ਹੈ, ਹਾਲ ਹੀ ਵਿੱਚ ਜਲ ਸੈਨਾ ਮੁਖੀ, ਹਾਂਜੀ, ਇੱਥੇ ਜਲ ਸੈਨਾ ਮੁਖੀ ਲਿਖਿਆ, ਕੌਣ ਆ ਜਲ ਸੈਨਾ ਮੁਖੀ? ਐਡਮਿਰਲ ਆਰ ਹਰੀ ਕੁਮਾਰ। ਤੇ ਇਹਨਾਂ ਨੇ ਕਿਸ ਰਾਜ ਦੇ ਕਾਰਵਾਰ ਨੇਵਲ ਬੇਸ ਤੇ ਨਵੀਆਂ ਸਹੂਲਤਾਂ ਦਾ ਉਦਘਾਟਨ ਕੀਤਾ? ਹਾਂਜੀ, ਕਰਨਾਟਕ ਦੇ ਕਾਰਵਾਰ ਨੇਵਲ ਬੇਸ ਤੇ ਨਵੀਆਂ ਸਹੂਲਤਾਂ ਦਾ ਉਦਘਾਟਨ ਕੀਤਾ ਜਲ ਸੈਨਾ ਮੁਖੀ ਐਡਮਿਰਲ ਆਰ ਹਰੀ ਕੁਮਾਰ ਨੇ। Option C is the right answer. ਹੁਣ ਕਰਨਾਟਕ ਦੀ ਗੱਲ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ।
ਕਰਨਾਟਕ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਣ। ਕਰਨਾਟਕ ਦੀ ਕੈਪੀਟਲ ਆ ਜੀ ਬੰਗਲੌਰ। ਇੱਥੋਂ ਦੇ ਚੀਫ ਮਿਨਿਸਟਰ ਆ ਸਿੱਧਰਮਈਆ, ਗਵਰਨਰ ਆ ਥਾਵਰਚੰਦ ਗਹਿਲੋਤ। ਕਰਨਾਟਕ ਵਿੱਚ ਨਾਗਰਹੋਲ ਨੈਸ਼ਨਲ ਪਾਰਕ ਆ, ਬਾਂਦੀਪੁਰ ਨੈਸ਼ਨਲ ਪਾਰਕ ਆ, ਤੁੰਗਭਦਰਾ ਨੈਸ਼ਨਲ ਪਾਰਕ ਆ, ਕੁਦਰੇਮੁਖਾ ਨੈਸ਼ਨਲ ਪਾਰਕ ਆ, ਸੋਮੇਸ਼ਵਰ ਵਾਈਲਡ ਲਾਈਫ ਸੈਂਚੁਰੀ ਆ, ਬਨੇਰਘਾਟਾ ਨੈਸ਼ਨਲ ਪਾਰਕ ਆ, ਭਦਰਾ ਵਾਈਲਡ ਲਾਈਫ ਸੈਂਚੁਰੀ ਆ, ਅੰਸ਼ੀ ਨੈਸ਼ਨਲ ਪਾਰਕ ਆ। ਸਤੂਰ ਯਾਤਰਾ ਮਹਾਉਤਸਵ 2024 ਕਰਨਾਟਕ ਦੇ ਮੈਸੂਰ ਵਿੱਚ ਹੋਇਆ। ਭਾਰਤ ਨੇ ਕਰਨਾਟਕ ਵਿੱਚ ਸਵਦੇਸੀ high speed flying wing UAV ਦਾ ਸਫਲ ਪ੍ਰੀਖਣ ਕੀਤਾ। ਰਕਸ਼ਾ ਰਮਈਆ ਕਰਨਾਟਕ ਦੀ ਟੇਬਲ ਟੈਨਿਸ ਐਸੋਸੀਏਸ਼ਨ ਦੀ ਪ੍ਰਧਾਨ ਚੁਣੀ ਗਈ। ਬੰਗਲੌਰ ਵਿੱਚ ਨਵਾਂ ਕੰਬਾਲਾ ਮੁਕਾਬਲਾ ਕਰਵਾਇਆ ਗਿਆ। ਔਰਤਾਂ ਦੀ ਅਗਵਾਈ ਵਾਲੇ ਸਟਾਰਟਅਪ ਦੀ ਗਿਣਤੀ ਵਿੱਚ ਬੰਗਲੌਰ ਟੌਪ ਤੇ ਰਿਹਾ। ਨੈਕਸਟ ਹੈ, ਹਾਲ ਹੀ ਵਿੱਚ ਸਵਾਮੀ ਵਿਵੇਕਾਨੰਦ ਅੰਡਰ 50, ਸੌਰੀ, ਅੰਡਰ 20 ਫੁੱਟਬਾਲ ਚੈਂਪੀਅਨਸ਼ਿਪ ਦਾ ਉਦਘਾਟਨ ਕਿੱਥੇ ਹੋਇਆ? ਹਾਂਜੀ, ਸਵਾਮੀ ਵਿਵੇਕਾਨੰਦ ਅੰਡਰ 20 ਫੁੱਟਬਾਲ ਚੈਂਪੀਅਨਸ਼ਿਪ ਇਹ ਪਹਿਲੀ ਵਾਰ ਹੋ ਰਹੀ ਆ ਤੇ ਇਸ ਦਾ ਉਦਘਾਟਨ ਛੱਤੀਸਗੜ੍ਹ ਦੇ ਵਿੱਚ ਹੋਇਆ। Option C is the right answer. ਤੇ ਇਸ ਦੇ ਵਿੱਚ 32 ਰਾਜ ਪਾਰਟਿਸਿਪੇਟ ਕਰ ਰਹੇ ਆ ਤੇ ਪਹਿਲੀ ਸਵਾਮੀ ਵਿਵੇਕਾਨੰਦ ਅੰਡਰ 20 ਫੁੱਟਬਾਲ ਚੈਂਪੀਅਨਸ਼ਿਪ ਆ ਜਿਸ ਦਾ ਉਦਘਾਟਨ ਛੱਤੀਸਗੜ੍ਹ ਦੇ ਵਿੱਚ ਹੋਇਆ। ਹੁਣ ਉਦਘਾਟਨ ਛੱਤੀਸਗੜ੍ਹ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਜਲਦੀ ਦੇ ਨਾਲ ਜਿਹੜੇ ਵੀ ਸਟੂਡੈਂਟਸ ਨੂੰ ਛੱਤੀਸਗੜ੍ਹ ਦੀ ਕੈਪੀਟਲ ਪਤਾ ਵਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਛੱਤੀਸਗੜ੍ਹ ਦੀ ਕੈਪੀਟਲ ਆ ਰਾਏਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਵਿਸ਼ਨੂੰ ਦੇਵ ਸਾਈ, ਗਵਰਨਰ ਆ ਵਿਸ਼ਵਾ ਭੂਸ਼ਣ ਹਰੀਚੰਦਰਨ। ਛੱਤੀਸਗੜ੍ਹ ਦੇ ਵਿੱਚ ਗੁਰੂ ਘਾਸੀਦਾਸ ਨੈਸ਼ਨਲ ਪਾਰਕ ਆ, ਕਾਂਗਰ ਵੈਲੀ ਨੈਸ਼ਨਲ ਪਾਰਕ ਆ, ਇੰਦਰਾਵਤੀ ਨੈਸ਼ਨਲ ਪਾਰਕ ਆ। ਛੱਤੀਸਗੜ੍ਹ ਵਿੱਚ ਗੈਰ ਕਾਨੂੰਨੀ ਧਰਮ ਪਰਿਵਰਤਨ ਰੋਕਣ ਲਈ ਕਾਨੂੰਨ ਲਿਆਂਦਾ ਜਾਵੇਗਾ। ਬਸਵਰਾਜੂ ਐਸ ਨੂੰ ਛੱਤੀਸਗੜ੍ਹ ਦੇ ਮੁੱਖ ਮੰਤਰੀ ਦਾ ਸਕੱਤਰ ਚੁਣਿਆ ਗਿਆ। ਰਮਨ ਸਿੰਘ ਛੱਤੀਸਗੜ੍ਹ ਵਿਧਾਨ ਸਭਾ ਦੇ ਸਪੀਕਰ ਬਣੇ ਆ। ਛੱਤੀਸਗੜ੍ਹ ਰਾਜ ਸਰਕਾਰ ਨੇ ਮੁੱਖ ਮੰਤਰੀ ਨਿਰਮਾਣ ਮਜ਼ਦੂਰ ਪੈਨਸ਼ਨ ਯੋਜਨਾ ਸ਼ੁਰੂ ਕੀਤੀ। ਛੱਤੀਸਗੜ੍ਹ ਦੀ ਪੇਲਮਾ ਖਾਣ ਕੋਲਾ ਪੈਦਾ ਕਰਨ ਵਾਲੀ SCCL ਦੀ ਪਹਿਲੀ ਓਪਨ ਕਾਸਟ ਖਾਣ ਬਣ ਜਾਵੇਗੀ। ਨੈਕਸਟ ਹੈ, ਹਾਲ ਹੀ ਵਿੱਚ ਬ੍ਰਿਟੇਨ ਨੇ ਆਪਣੀ ਪਹਿਲੀ ਮਹਿਲਾ ਹਾਈ ਕਮਿਸ਼ਨਰ ਲਿੰਡੀ ਕੈਮਰੂਨ ਨੂੰ ਕਿਸ ਦੇਸ਼ ਵਿੱਚ ਨਿਯੁਕਤ ਕੀਤਾ? ਹਾਂਜੀ, ਬ੍ਰਿਟੇਨ। ਬ੍ਰਿਟੇਨ ਨੇ ਆਪਣੀ ਪਹਿਲੀ ਮਹਿਲਾ ਹਾਈ ਕਮਿਸ਼ਨਰ ਨਿਯੁਕਤ ਕੀਤੀ ਹੈ ਸਾਡੇ ਦੇਸ਼ ਭਾਰਤ ਦੇ ਵਿੱਚ, ਜਿਨ੍ਹਾਂ ਦਾ ਨਾਮ ਆ ਲਿੰਡੀ ਕੈਮਰੂਨ। Option A is the right answer, Bharat. ਠੀਕ ਹੈ, ਹੁਣ ਇਹ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਬ੍ਰਿਟੇਨ ਦੀ ਹਾਈ ਕਮਿਸ਼ਨਰ ਜਿਹੜੀ ਕਿ ਭਾਰਤ ਵਿੱਚ ਸਾਡੇ ਹਾਈ ਕਮਿਸ਼ਨਰ ਬਣੀ ਹੈ, ਠੀਕ ਹੈ, ਲਿੰਡੀ ਕੈਮਰੂਨ। ਹੁਣ ਇਹ ਭਾਰਤ ਦੀ ਬਣੀ ਆ, ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦਾ ਮੈਪ। ਭਾਰਤ ਦੀ ਕੈਪੀਟਲ ਕੀ ਆ? ਨਵੀਂ ਦਿੱਲੀ। ਭਾਰਤ ਦੀ ਕਰੰਸੀ ਆ ਇੰਡੀਅਨ ਰੁਪਈਆ। ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਭਾਰਤ ਦੇ ਨਾਲ ਪਾਕਿਸਤਾਨ ਦੀ ਹੱਦ ਲੱਗਦੀ ਆ ਤੇ ਜਿਹੜੀ ਲਾਈਨ ਆ ਡਿਵਾਈਡ ਕਰ ਰਹੀ ਭਾਰਤ ਤੇ ਪਾਕਿਸਤਾਨ ਨੂੰ, ਇਹਨੂੰ ਰੈਡ ਕਲੀਫ ਲਾਈਨ ਬੋਲਦੇ ਆ। ਸੇਮ ਇਸੇ ਤਰ੍ਹਾਂ ਅਫਗਾਨਿਸਤਾਨ ਦੀ ਹੱਦ ਲੱਗਦੀ ਆ। ਅਫਗਾਨਿਸਤਾਨ ਅਤੇ ਭਾਰਤ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਬੋਲਦੇ ਆ ਡੁਰੰਡ ਲਾਈਨ। ਚਾਈਨਾ ਦੀ ਹੱਦ ਲੱਗਦੀ ਆ ਤੇ ਇਸ ਲਾਈਨ ਨੂੰ ਡਿਵਾਈਡ ਕਰਨ ਵਾਲੀ ਜਿਹੜੀ ਲਾਈਨ ਆ, ਇਹਨੂੰ ਬੋਲਦੇ ਆ ਮੈਕਮੋਹਨ ਲਾਈਨ, ਜਿਹੜੀ ਭਾਰਤ ਤੇ ਚੀਨ ਨੂੰ ਡਿਵਾਈਡ ਕਰ ਰਹੀ ਆ। ਨੇਪਾਲ ਦੀ ਹੱਦ ਲੱਗਦੀ ਆ, ਭੂਟਾਨ ਦੀ ਹੱਦ ਲੱਗਦੀ ਆ, ਮਿਆਂਮਾਰ ਦੀ ਹੱਦ ਲੱਗਦੀ ਆ, ਬੰਗਲਾਦੇਸ਼ ਦੀ ਹੱਦ ਲੱਗਦੀ ਆ। ਇਸ ਤਰ੍ਹਾਂ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ ਭਾਰਤ ਨੂੰ। ਸਭ ਤੋਂ ਵੱਧ ਬੰਗਲਾਦੇਸ਼ ਦੀ ਲੱਗਦੀ ਆ, 4096 ਕਿਲੋਮੀਟਰ ਦੀ ਲੱਗਦੀ ਆ। ਇਹ ਵੀ ਤੁਹਾਨੂੰ ਪੁੱਛ ਸਕਦੇ ਆ, ਠੀਕ ਹੈ। ਤੇ ਏਸ਼ੀਆ ਵਿੱਚ ਭਾਰਤ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣ ਗਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਈਕੋ ਵਰਿੰਡ ਡਰੈਸਿੰਗ ਬਣਾਈ। ਭਾਰਤ ਦੀ ਪਹਿਲੀ ਮਹਿਲਾ ਰੋਬੋਟ ਬਾਇਓਮਿੱਤਰਾ ਪੁਲਾੜ ਵਿੱਚ ਉਡਾਣ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ 2024 ਵਿੱਚ ਭਾਰਤੀ ਪਾਸਪੋਰਟ 85ਵੇਂ ਸਥਾਨ ਤੇ ਰਿਹਾ। ਡੈਨਮਾਰਕ ਨੇ ਭਾਰਤ ਵਿੱਚ ਗ੍ਰੀਨ ਫਿਊਲ ਅਲਾਇੰਸ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਜੌਨ ਡਰਕਸ ਗੇਅਰਡਨਰ ਗਲੋਬਲ ਹੈਲਥ ਅਵਾਰਡ ਜਿੱਤਿਆ? ਤਾਂ ਇਹ ਅਵਾਰਡ ਜਿੱਤਿਆ ਵਾ ਡਾਕਟਰ ਗਗਨਦੀਪ ਕੰਗ ਨੇ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਡਾਕਟਰ ਗਗਨਦੀਪ। ਤੇ ਰੀਸੈਂਟਲੀ ਅਵਾਰਡ ਦੀ ਗੱਲ ਆ ਤਾਂ ਮਿਸੇਲ ਟੈਲਾ ਗ੍ਰਾਂਡੇ ਨੂੰ 2024 ਦਾ ਨੋਬਲ ਪੁਰਸਕਾਰ ਦਿੱਤਾ ਗਿਆ, ਗਣਿਤ ਦਾ ਨੋਬਲ। ਅਮਿਤਾਭ ਘੋਸ਼ ਨੂੰ ਨੀਦਰਲੈਂਡ ਦਾ ਇਰੇਸਮਸ ਇਨਾਮ 2024 ਦਿੱਤਾ ਗਿਆ। ਨੀਤਾ ਅੰਬਾਨੀ ਮਿਸ ਵਰਲਡ ਹਿਊਮਨਟੇਰੀਅਨ ਅਵਾਰਡ ਨਾਲ ਸਨਮਾਨਿਤ ਕੀਤੀ ਗਈ। ਰਿਕੇਨ ਜਾਮਾਮੋਟੋ ਨੇ 2024 ਦਾ ਪ੍ਰਿਟਜ਼ਕਰ ਅਵਾਰਡ ਜਿੱਤਿਆ। ਭਾਰਤ ਨੂੰ ਖਸਰਾ ਤੇ ਰੁਬੇਲਾ ਚੈਂਪੀਅਨ ਅਵਾਰਡ ਮਿਲਿਆ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੇ ਗਏ ਗਲੋਬਲ ਸਾਈਬਰ ਅਪਰਾਧ ਸੂਚਕਾਂਕ ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਗਲੋਬਲ ਸਾਈਬਰ ਅਪਰਾਧ ਸੂਚੀ ਦੇ ਵਿੱਚ ਸਿਖਰ ਤੇ ਰਿਹਾ ਰਸ਼ੀਆ, ਰੂਸ। Option B is the right answer. ਹੁਣ ਰੂਸ ਟੌਪ ਤੇ ਰਿਹਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਕੀ ਆ? ਮਾਸਕੋ। ਕਰੰਸੀ ਆ ਰੂਸ ਦੀ ਰਸ਼ੀਅਨ ਰੂਬਲ। ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ ਤੇ ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ। ਪ੍ਰੈਜ਼ੀਡੈਂਟ ਬਣਿਆ ਵਲਾਦੀਮੀਰ ਪੁਤਿਨ, ਪੰਜਵੀਂ ਵਾਰ ਬਣ ਗਿਆ, ਚੋਣ ਜਿੱਤ ਗਏ ਇਹ। ਤੇ ਰੂਸੀ ਪੁਲਾੜ ਯਾਤਰੀ ਆ ਓਲੈਗ ਕੋਨੋਨੈਨਕੋ। ਇਹਨਾਂ ਨੇ 878 ਦਿਨ, ਲਗਭਗ 2.5 ਸਾਲ ਪੁਲਾੜ ਵਿੱਚ ਰਹਿ ਕੇ ਸਭ ਤੋਂ ਵੱਧ ਸਮਾਂ ਪੁਲਾੜ ਵਿੱਚ ਰਹਿਣ ਦਾ ਰਿਕਾਰਡ ਬਣਾਇਆ। ਰੂਸ ਨੇ 2024 ਦੀ ਬ੍ਰਿਕਸ ਬ੍ਰਿਕਸ ਦੀ ਪ੍ਰਧਾਨਗੀ ਸੰਭਾਲੀ। ਭਾਰਤ ਨੇ ਰੂਸ ਤੋਂ S-400 missile ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ 7 ਬਣਾਈ। ਰੂਸ 2024 ਵਿੱਚ ਆਪਣੇ ਰੱਖਿਆ ਖਰਚ ਵਿੱਚ 70% ਵਾਧਾ ਕਰੇਗਾ। ਨੈਕਸਟ ਹੈ, ਕੌਣ ਹਾਲ ਹੀ ਵਿੱਚ ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਲਈ ਚੁਣਿਆ ਗਿਆ? ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਦੇ ਲਈ ਚੁਣਿਆ ਗਿਆ ਵਾ ਜੀ Jagtjeet Pavadia। Option C is the right answer. ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਦੇ ਮੈਂਬਰ ਚੁਣੇ ਗਏ ਆ ਜਗਤਜੀਤ ਪਵਾੜੀਆ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਹੁਣ ਅਪਾਇੰਟਮੈਂਟ ਦੀ ਗੱਲ ਆ ਤਾਂ ਰਾਕੇਸ਼ ਮੋਹਨ ਨੂੰ ਵਿਸ਼ਵ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਵਿੱਚ ਨਿਯੁਕਤ ਕੀਤਾ ਗਿਆ। ਰਵੀ ਕੋਟਾ ਅਸਮ ਦੇ ਮੁੱਖ ਸਕੱਤਰ ਬਣੇ। ਟਾਟਾ ਇੰਟਰਨੈਸ਼ਨਲ ਨੇ ਰਾਜੀਵ ਸਿੰਗਲ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ। ਸੰਤੋਸ਼ ਕੁਮਾਰ ਝਾ ਕੋਂਕਣ ਰੇਲਵੇ ਕਾਰਪੋਰੇਸ਼ਨ ਦੇ ਨਵੇਂ CMD ਬਣੇ। JS ਸਿੰਡਾਨਾ ਨੇ ਇੰਸਟੀਚਿਊਟ ਆਫ ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ 33ਵੇਂ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.